ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਿਤ ਸ਼ਾਹ ਤੇ ਸੰਸਦ 'ਚ ਹੋਈ ਪੰਥਬਾਜ਼ੀ, ਕੰਗਨਾ ਰਣੌਤ ਨੇ ਵਿਰੋਧੀ ਧਿਰ ਦੇ ਸੰਸਦ ਮੈਂਬਰ ਤੇ ਲਗਾਏ ਗੰਭੀਰ ਦੋਸ਼। ਇਸ ਤਰ੍ਹਾਂ ਵੱਡੀ ਖਬਰ। ਨਵੀਂ ਦਿੱਲੀ। ਦਾਗੀ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਨੂੰ ਹਟਾਉਣ ਲਈ ਕੱਲ੍ਹ ਲੋਕ ਸਭਾ ਵਿੱਚ ਇੱਕ ਬਿਜਲੀ ਬਿੱਲ ਬਿੱਲ ਪੇਸ਼ ਕੀਤਾ ਗਿਆ। ਵਿਰੋਧੀ ਧਿਰ ਨੇ ਇਸ ਬਾਰੇ ਬਹੁਤ ਹੰਗਾਮਾ ਵੀ ਕੀਤਾ। ਵਿਰੋਧੀ ਧਿਰ ਦੇ ਸੰਸਦ ਮੈਂਬਰ ਨੇ ਇਹ ਵੀ ਬਿੱਲ ਨੂੰ ਕਾਪੀ ਪਾੜ ਕੇ ਗ੍ਰਹਿ ਮੰਤਰੀ ਤੇ ਸੁੱਟ ਦਿੱਤੀ ਅਤੇ ਜਿਸ ਤੋਂ ਬਾਅਦ ਸਦਨ ਵਿੱਚ ਹੰਗਾਮਾ ਹੋਇਆ ਅਤੇ ਹੁਣ ਸੰਸਦ ਮੈਂਬਰ ਕੰਗਨਾ ਰਣੌਤ ਨੇ ਇਸ ਬਾਰੇ ਵੱਡਾ ਦਾਅਵਾ ਕੀਤਾ ਹੈ। ਵਿਰੋਧੀ ਧਿਰ ਤੇ ਕੰਗਨਾ ਦੇ ਵੱਡੇ ਦੋਸ਼। ਲੋਕ ਸਭਾ ਵਿੱਚ ਵਿਰੋਧੀ ਧਿਰ ਨੇ ਹੰਗਾਮੇ ਤੋਂ ਬਾਅਦ ਸਦਨ ਵਿੱਚ ਕਾਰਵਾਈ ਮੁਅੱਤਲ ਕਰ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਵਿੱਚ ਕੰਗਨਾ ਨੇ ਵਿਰੋਧੀ ਧਿਰ ਦੇ ਆਗੂਆਂ ਤੇ ਵੱਡੀ ਦੋਸ਼ ਲਗਾਇਆ ਅਤੇ ਕਿਹਾ ਹੈ ਕਿ ਕੁਝ ਸੰਸਦ ਮੈਂਬਰਾਂ ਨੇ ਅਮਿਤ ਸ਼ਾਹ ਨੂੰ ਮੂੰਹ ਤੇ ਪੱਥਰ ਪੱਥਰ ਸੁੱਟੇ ਅਤੇ ਇਸ ਦੇ ਨਾਲ ਵੱਡੀ ਖਬਰ ਆ ਰਹੀ ਹੈ, ਅਮਿਤ ਸ਼ਾਹ ਦੇ ਮੂੰਹ ਤੇ ਪੱਥਰ ਸੁੱਟੇ ਗਏ। ਅਤੇ ਦਰਅਸਲ ਜਦੋਂ ਕੰਗਨਾ ਨੇ ਪੁੱਛਿਆ ਗਿਆ ਤਾਂ ਅੱਜ ਸੰਸਦ ਵਿੱਚ ਕੀ ਹੋਇਆ, ਤਾਂ ਉਸਨੇ ਕਿਹਾ ਕਿ ਅਮਿਤ ਸ਼ਾਹ ਬਿੱਲ ਪੇਸ਼ ਕੀਤਾ ਗਿਆ ਅਤੇ ਜਦੋਂ ਵਿਰੋਧੀ ਧਿਰ ਨੇ ਦੇ ਸੰਸਦ ਮੈਂਬਰ ਨੇ ਉਹਨਾਂ ਦਾ ਮਾਈਕ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਆਗੂਆਂ ਨੇ ਬਿੱਲ ਕਾਪੀ ਪਾੜ ਕੇ ਸ਼ਾਹ ਦੇ ਸੁੱਟ ਦਿੱਤੀ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਕਿ ਕੁਝ ਸੰਸਦ ਮੈਂਬਰ ਆਪਣੇ ਆਪ ਪੱਥਰ ਵੀ ਲੈ ਕੇ ਆਏ ਸਨ, ਜੋ ਉਹਨਾਂ ਨੇ ਕਾਗਜ਼ ਦੇ ਨਾਲ ਅਮਿਤ ਸ਼ਾਹ ਦੇ ਚਿਹਰੇ ਤੇ ਮਾਰੇ। ਧੰਨਵਾਦ।